ਆਪਣਾ ਨਾਮ ਦੱਸੋ, ਕਿੱਥੋਂ ਰਹਿਣ ਵਾਲੇ, ਕੀ ਗੱਲ ਹੋਈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਦੀਪ ਸਿੰਘ, ਪਿੰਡ ਜਹਾਂਗੀਰ ਦਾ ਰਹਿਣ ਵਾਲਾ ਮੈਂ। ਮੈਂ ਬੈਟਰੀ ਇੱਕ ਨਿਹੰਗ ਸਿੰਘ ਨੂੰ ਪਾਈ ਅਤੇ ਉਹਦੇ ਵਿੱਚ ਉਹਨਾਂ ਕੋਲ ਮੈਂ 4000 ਰੁਪਏ ਦੀ ਬੈਟਰੀ ਪਾਈ। 2000 ਉਹਨਾਂ ਨੇ ਮੈਨੂੰ ਕੈਸ਼ ਦੇ ਦਿੱਤਾ ਸੀ, 2000 ਉਹਨਾਂ ਨੇ ਕਰਾਰ ਕੀਤਾ 10 ਦਿਨ ਦਾ। ਅਤੇ ਉਹਨਾਂ ਨੇ ਮੁੜ ਕੇ 10 ਦਿਨ ਮੈਂ ਪੁੱਛਿਆ ਵੀ ਪੈਸੇ ਦੇ ਦੇ, ਉਹਨਾਂ ਨੇ ਨਹੀਂ ਦਿੱਤੇ। ਫਿਰ ਉਹਨਾਂ ਨੇ 2-4 ਦਿਨ ਦਾ ਕਰਾਰ ਕੀਤਾ, ਫਿਰ ਵੀ ਉਹ ਆਏ ਨਹੀਂ ਮੇਰੇ ਕੋਲ। ਫਿਰ ਉਹਨਾਂ ਨੂੰ ਮੈਂ ਮੈਸੇਜ ਭੇਜਿਆ ਵੀ ਮੈਨੂੰ ਬੈਟਰੀ ਪੈਸੇ ਦਿੱਤੇ ਜਾਣ, ਅਤੇ ਉਹ ਆਏ ਆ ਅਤੇ ਉਹਨਾਂ ਕੋਲ ਪੈਸੇ ਮੰਗੇ ਆ ਅਤੇ ਮੈਂ ਕਿਹਾ ਜਾਂ ਤਾਂ ਮੈਨੂੰ ਪੈਸੇ ਦੇ ਦੇ ਜਾਂ ਮੇਰੀ ਬੈਟਰੀ ਲਾਹ ਦੇ। ਅਤੇ ਉਹਨਾਂ ਨੇ ਕਹਿੰਦੇ ਅਸੀਂ ਬੈਟਰੀ ਵੀ ਨਹੀਂ ਦੇਣੀ, ਨਾ ਪੈਸੇ ਦੇਣੇ ਆ। ਨਿਹੰਗ ਸਿੰਘ ਦਾ ਵਿਖਾ ਕੇ ਗੁੰਡਾਗਰਦੀ ਵਿਖਾਈ ਆ। ਤੂੰ ਤੂੰ ਮੈਂ ਮੈਂ ਉਸ ਦਿਨ ਹੋਈ ਪਹਿਲੇ ਦਿਨ। ਦੂਜੇ ਦਿਨ ਉਹ ਆਟੋ ਛੱਡ ਕੇ ਚੱਲ ਗਏ ਆ ਅਤੇ ਆਂਦੇ ਅਸੀਂ ਹੁਣੇ ਨਿਹੰਗ ਸਿੰਘ ਲਿਆਉਂਦੇ ਹਾਂ ਅਤੇ ਤੈਨੂੰ ਮਾਰ ਕੇ ਜਾਂਦੇ ਹਾਂ। ਅਗਲੇ ਦਿਨ ਕੀ ਆ, ਮੈਂ ਨੋਰਮਲੀ ਅਸੀਂ ਜਿੱਦਾਂ ਦੁਕਾਨ ਆਫੀਸ਼ੀਅਲੀ ਖੋਲ੍ਹਦੇ ਹਾਂ, 14 ਤਰੀਕ ਨੂੰ ਮੈਂ ਥਾਣੇ ਪਰਚਾ ਦਰਜ ਕਰਾ ਦਿੱਤਾ ਸੀ ਅਤੇ ਮੈਂ 5 ਵਜੇ ਦਾ ਟਾਈਮ ਸੀ ਅਤੇ 5 ਵਜੇ ਮੈਂ ਪੁਲਿਸ ਪ੍ਰਸ਼ਾਸਨ ਆਂਦਾ ਵੀ ਤੁਹਾਡਾ 5 ਵਜੇ ਤੁਹਾਡੀ ਗੱਲਬਾਤ ਹੋਣੀ ਆ ਅਤੇ ਜੋ ਵੀ ਫੈਸਲਾ ਹੋ ਜਾਣਾ ਵਾ। ਅਤੇ ਮੈਂ ਨੋਰਮਲ ਜਿੱਦਾਂ ਦੁਕਾਨ ਖੋਲ੍ਹਦੇ, ਮੈਂ ਕੋਈ ਨਹੀਂ, 5 ਵਜੇ ਗੱਲਬਾਤ ਹੋਣੀ। ਇਹਨਾਂ ਨੇ ਕੀ ਕੀਤਾ, ਫਿਰ ਮੇਰੇ ਕੋਲ 12 ਵਜੇ ਆ ਕੇ ਅਗਲੇ ਦਿਨ 12 ਵਜੇ ਆ ਗਏ ਭਾਜੀ।
ਅਗਲੇ ਦਿਨ 12 ਵਜੇ?
ਉਹ 1:15 ਜਾਂ 1 ਦਾ ਕਰੀਬ ਇੰਨਾ ਕੁ ਟਾਈਮ ਹੋਣਾ ਵਾ ਅਤੇ 11-12 ਜਣੇ ਆਏ ਆ ਅਤੇ ਉਹਨਾਂ ਨੇ ਆ ਕੇ ਅਤੇ ਮੇਰੇ 'ਤੇ ਹਮਲਾ ਕੀਤਾ। ਮੇਰੇ ਸਿਰ 'ਚ ਆਹ ਕਿਰਪਾਨ ਵੱਜੀ ਆ, ਮੇਰੇ ਹੱਥਾਂ 'ਤੇ ਕਿਰਪਾਨਾਂ ਵੱਜੀਆਂ, ਮੇਰੇ ਲੱਕ 'ਤੇ ਮੇਰੇ ਡੰਡੇ ਸੋਟਿਆਂ ਨਾਲ ਵਾਰ ਕੀਤਾ। ਅਤੇ ਮੈਂ ਪੁਲਿਸ ਕੋਲ, ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵਾਂ, ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਅਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ।
ਪਹਿਲੇ ਦਿਨ ਉਹਨੇ
ਜਗਦੀਪ ਸਿੰਘ ਸਨ of Daljit Singh, ਪਿੰਡ ਜਹਾਂਗੀਰ ਦਾ ਰਹਿਣ ਵਾਲਾ। ਇਹ ਮੇਰਾ ਭਰਾ ਵਾ, ਜਿਸ ਦੀ ਦੁਕਾਨ ਦੀ ਇਹ ਘਟਨਾ ਦੱਸੀ ਜਾਣ ਡਈ ਆ। ਮੈਂ ਉੱਦਣ ਦੁਪਹਿਰ ਦੇ ਕਰੀਬ ਰੋਟੀ ਲੈ ਕੇ ਗਿਆ ਇਹਦੀ, ਤੇ ਜਾ ਕੇ ਉੱਥੇ ਪਤਾ ਲੱਗਾ ਵੀ ਆਹ ਗੱਲ ਹੋਈ ਆ। ਚਲੋ ਫਿਰ ਇਹਨਾਂ ਨੂੰ ਪੁੱਛਿਆ ਵੀ ਕਹਿੰਦੇ ਨਹੀਂ, ਆਪਣਾ ਹੋ ਜਾਣੀ ਗੱਲ। ਅਸੀਂ ਬੜੇ ਅਰਮਾਨ ਦੇ ਨਾਲ ਨਿਊਟਰਲ ਹੋ ਕੇ ਬੈਠੇ ਹਾਂ, ਅਰਮਾਨ ਨਾਲ ਕੁਰਸੀਆਂ ਉੱਤੇ ਬੈਠੇ ਹਾਂ। ਕੁਰਸੀਆਂ 'ਤੇ ਬੈਠੇ ਹਾਂ ਤੇ ਜਦੋਂ ਉੱਧਰੋਂ ਨਿਹੰਗ ਸਿੰਘ ਦੀਆਂ ਗੱਡੀਆਂ ਆਈਆਂ, ਗੱਡੀ ਆਈ ਆ, ਗੱਡੀ 'ਚ ਉਤਰਦਿਆਂ ਸਾਰ ਹੀ ਪੁੱਛਿਆ ਨਹੀਂ ਗਿੱਛਿਆ ਨਹੀਂ, ਸਿੱਧੀਆਂ ਕਿਰਪਾਨਾਂ ਨਾਲ, ਚਪੇੜਾਂ ਨਾਲ, ਡਾਂਗਾਂ, ਜੋ ਵੀ ਉਹਨਾਂ ਦੇ ਹੱਥ ਬਹੁਤ ਤੇਜ਼ ਧਾਰ ਹਥਿਆਰ ਸੀ, ਉਹ ਇਹਨਾਂ ਨੂੰ ਕੁੱਟਣ ਡਿਆ ਵੀ ਮੈਂ ਬਚਾਉਂਦਾ ਰਿਹਾ। ਮੇਰੀ ਵੀਡੀਓ ਕੈਮਰੇ ਲੱਗੇ ਦੁਕਾਨ 'ਤੇ, ਵੀਡੀਓ ਵੇਖ ਸਕਦੇ ਆ। ਇਹਨੂੰ ਥੱਲੇ ਸੁੱਟ ਕੇ ਇਹਦਾ ਸਿਰ ਪਾੜਤਾ ਵਾ ਤੇ ਹੁਣ ਮੇਰੇ ਵੀ ਸੱਟ, ਮੇਰੇ ਵੀ ਉਹਨਾਂ ਨੇ ਮਾਰੀ ਆ, ਮੇਰੇ ਵੀ ਟਾਂਕੇ ਲੱਗੇ ਹੋਏ ਆ।
ਤੁਹਾਡੇ ਵੀ ਸੱਟ ਲੱਗੀ? ਕੀ ਮੰਗ ਕੀ ਕਰਦੇ ਭਾਈ?
ਮੰਗ ਇਹ ਇਨਸਾਫ ਦੀ ਮੰਗ ਕਰਦੇ ਆ ਵੀ ਉਹ ਬੰਦਿਆਂ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਪੁਲਿਸ ਉਹਨਾਂ ਨੂੰ ਹਿਰਾਸਤ ਵਿੱਚ ਲਵੇ।
ਪ੍ਰੈਸ ਕਾਨਫਰੰਸ ਕੀਤੀ ਗਈ ਕਿ ਕੋਈ ਜਥੇਬੰਦੀਆਂ ਨੇ ਆ ਕੇ ਤੇ ਝਗੜਾ ਝੁਗੜਾ ਕੀਤਾ, ਕੀ ਸਰ?
ਉਹ ਨਾ ਝਗੜਾ ਜੋ ਹੋਇਆ, ਉਹਦੀ ਬੰਦੇ ਦੇ ਸੱਟਾਂ ਜੋ ਲੱਗੀਆਂ ਨਾ, ਲੱਗੀਆਂ ਸੱਟਾਂ ਉਹਦੇ ਮੌਕੇ ਤੇ, ਤੇ ਉਹਦੀ ਬੰਦਾ ਦਾਖਲ ਹਸਪਤਾਲ, ਐਮਐਲਆਰ ਉਹਨਾਂ ਜਾਰੀ ਹੋ ਰਹੀ ਉਹਨਾਂ ਦੀ। ਅਜੇ ਐਮਐਲਆਰ ਉਹਨਾਂ ਦੀ ਮੁਕੰਮਲ ਨਹੀਂ, ਐਕਸਰੇ ਵਗੈਰਾ ਨਹੀਂ ਕਰੇ, ਜਿਸ ਕਰਕੇ ਐਮਐਲਆਰ ਉਹਨਾਂ ਦੀ ਨਹੀਂ ਪਹੁੰਚੀ। ਸਾਡੇ ਸਤਿੰਦਰ ਸਿੰਘ ਏਐਸਆਈ ਜਿਹੜੇ ਡੀਲ ਕਰਦੇ, ਉਹ ਐਮਐਲਆਰ ਲੈਣ ਖੁਦ ਗਏ ਉੱਥੇ। ਡਾਕਟਰ ਸਾਹਿਬ ਨੇ ਕਿਹਾ ਵੀ ਇਹਦੀ ਅਜੇ ਪੂਰੇ ਐਕਸਰੇ ਸਾਰੀ ਇਹ ਰਿਪੋਰਟ ਤਿਆਰ ਕਰਾਂਗੇ ਤੇ ਉਸ ਤੋਂ ਬਾਅਦ ਐਮਐਲਆਰ ਤੁਹਾਨੂੰ ਦਿੱਤੀ ਜਾਏਗੀ। ਐਮਐਲਆਰ ਲੈਣ ਤੇ ਉਹਦਾ ਬੰਦੇ ਦਾ ਬਿਆਨ ਲਿਖ ਕੇ ਮਜਰੂਰ ਦਾ ਤੇ ਇੱਕ ਬਣਦੀ ਕਾਰਵਾਈ ਹੋਏਗੀ, ਅਵੱਸ਼ ਹੋਏਗੀ।